15 ਅੱਗਸਤ 1947 ਸਮੇਂ ਦੀ ਹਕੂਮਤ ਸਰਕਾਰਾਂ ਨੇ ਆਪਣੇ ਰਾਜ ਭਾਗ ਦੀ ਲਾਲਸਾ ਖਾਤਰ ਦੇਸ਼ ਪੰਜਾਬ ਦੀ ਵੰਡ ਕਰਵਾਈ। ਇਸੇ ਹੀ ਵੰਡ ਦੌਰਾਨ 10 ਲੱਖ ਤੋਂ ਵੱਧ ਬੇਗੁਨਾਹੇ ਬੇਦੋਸ਼ੇ ਮਾਰੇ ਗਏ। ਜਾਨਾਂ ਗਵਾਉਣ ਵਾਲੇ ਇਹਨਾਂ ਮਾਸੂਮ ਬੱਚੇ ਬੱਚੀਆਂ, ਬੀਬੀਆਂ, ਨੌਜਵਾਨ ਅਤੇ ਬਜ਼ੁਰਗਾਂ ਦੀ ਯਾਦ ਮਨਾਉਂਦਿਆਂ ਹੋਇਆਂ ਦਰ ਆਈ ਸੰਗਤ ਦੀ ਹਾਜ਼ਰੀ, ਤਿਲ ਫੁੱਲ ਭੇਟਾਵਾਂ ਦਰ ਤੇ ਪ੍ਰਵਾਨ ਕਰਨੀਆਂ, ਖਾਲਸਾ ਪੰਥ ਦੀ ਹਮੇਸ਼ਾ ਚੜ੍ਹਦੀ ਕਲਾ ਕਰਨੀ।